ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ।
ਬਹਿ ਬਹਿ ਬੈਠ ਜਾ, ਬੈਠ ਜਾ।
ਇਹਨਾਂ ਨੂੰ ਬਿਠਾਓ ਭਾਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਹਰਦੇਵ ਸਿੰਘ ਛੀਨਾ ਜੀ ਨੇ ਉਪਰਾਲਾ ਕੀਤਾ ਸੀ ਇੱਕ ਲੋੜਵੰਦ ਪਰਿਵਾਰ ਦਾ, ਮਤਲਬ ਜਿਨ੍ਹਾਂ ਦੇ ਘਰ ਵਿੱਚ ਭਾਜੀ ਨੇ ਜਿਨ੍ਹਾਂ ਨੂੰ ਅਟੈਕ ਹੋਇਆ ਵਾ ਤੇ ਭੈਣ ਜੀ ਹੁਣੀ ਦੋ ਛੋਟੇ ਛੋਟੇ ਬੱਚੇ ਨੇ, ਕਮਾਈ ਦਾ ਕੋਈ ਸਾਧਨ ਨਹੀਂਗਾ। ਵਿਚਾਰੇ ਮਿਹਨਤ ਮੁਸ਼ੱਕਤ ਕਰਕੇ ਇਹਨਾਂ ਦੀ ਫੀਸ ਵੀ ਇਹ ਹਰਦੇਵ ਸਿੰਘ ਛੀਨਾ ਤੇ ਪਿੰਡ ਦੇ ਮੋਹਤਬਰ ਬੰਦੇ ਇਕੱਠੀ ਕਰਕੇ ਤੇ ਮਤਲਬ ਬੱਚਿਆਂ ਦੀ ਫੀਸ ਤਾਰਦੇ ਆ। ਬਾਕੀ ਇਹ ਜਿਹੜੀ ਮਤਲਬ ਅਸੀਂ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹ BaazZora seva society ਬਣਾਈ ਆ ਮਨੁੱਖਤਾ ਦੀ ਸੇਵਾ ਲਈ। ਜਿੰਨਾ ਚਿਰ ਸਾਡੇ 'ਚ ਸਵਾਸ ਹੈ ਅਸੀਂ ਇਹ ਸੇਵਾ ਕਰਦੇ ਰਹਾਂਗੇ। ਤੇ ਇਹ ਸੇਵਾ ਭੈਣ ਹਰਮੀਤ ਕੌਰ ਨੇ ਆਸਟ੍ਰੇਲੀਆ ਤੋਂ ਮਤਲਬ ਇਹ ਲੋੜਵੰਦ ਪਰਿਵਾਰ ਲਈ ਭੇਜੀ ਆ, ਜੋ ਅਸੀਂ ਅੱਜ ਪਿੰਡ ਹਰਸਾ਼ ਛੀਨਾ ਵਿਚਲਾ ਕਿਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਪਹੁੰਚਦੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਨੰਬਰ ਹੈਗਾ ਨੰਬਰ ਵੀ ਲੈ ਲਿਓ।
ਤੇ ਇਹ ਵੀਰ ਜੀ ਤੁਹਾਨੂੰ ਮਤਲਬ ਅਟੈਕ ਕਦੋਂ ਆਇਆ ਜੀ?
तीन साल हो गए।
ਤਿੰਨ ਸਾਲ ਹੋ ਗਏ।
ਮੰਜੇ ਇਦਾਂ ਹੀ ਜੇ?
ਤਿੰਨ ਸਾਲ ਇਸ ਤਰ੍ਹਾਂ ਮੰਜੇ ਤੇ ਉਦੋਂ ਦੇ। ਤੇ ਇਹ ਮਤਲਬ ਅ, ਅ, ਆਪਣਾ ਹਰਦੇਵ ਵੀਰ ਹੋਣੀ ਤੁਹਾਡੀ ਮਦਦ ਕਰਦੇ, ਪਿੰਡ ਦੇ ਮੋਹਤਬਰ ਇਕੱਠੇ ਹੋ ਗਏ, ਬੱਚਿਆਂ ਦੀ ਫੀਸ ਫੂਸ ਵੀ ਇਹੋ ਨਾਲ ਦਿੰਦੇ ਹੈ।
मैं दवाई
ਚਲੋ ਇਹਨਾਂ ਦਾ ਵੀ ਬਹੁਤ ਵਧੀਆ ਉਪਰਾਲਾ ਜੀ। ਚਲੋ ਮਤਲਬ ਪਿੰਡ ਦੇ ਮੋਹਤਬਰ ਬੰਦੇ ਨਾਲ ਸਰਪੰਚ ਸਾਰੇ ਰਲ ਮਿਲ ਕੇ ਸੇਵਾ ਕਰਦੇ ਗਰੀਬ ਪਰਿਵਾਰ ਦੀ।
ਦਵਾਈ ਦੇਸੀ ਖਾ देसी दवा इंतने की है कि डांग ते मैं बाहर भीतर रह जाऊं।
ਕੋਈ
ਨਹੀਂ, ਅੱਗੇ ਰਾਸ਼ਨ ਰੂਸਨ ਵੀ ਪਾ ਕੇ ਦੇ ਦੋ, ਦਵਾਈ ਦਾਰੂ ਵੀ।
ਨਹੀਂ ਨਹੀਂ ਭੈਣ ਜੀ, ਅਸੀਂ ਵੀ ਤੁਹਾਡੀ ਜਿੰਨੇ ਜੋਗੇ ਆ ਮਤਲਬ ਹੈਲਪ ਕਰਾਂਗੇ। ਜਿਉਂ-ਜਿਉਂ ਸਾਨੂੰ ਬਾਹਰੋਂ ਸੇਵਾ ਆਉਂਦੀ ਜਾਊਗੀ, ਜਿਉਂ-ਜਿਉਂ ਪਰਿਵਾਰ ਜੁੜਦੇ ਜਾਣਗੇ, ਅਸੀਂ ਮਤਲਬ ਹੋਰ ਵੀ ਪਰਿਵਾਰਾਂ ਦੀ ਕਰਾਂਗੇ, ਤੁਹਾਡੀ ਵੀ ਕਰਦੇ ਰਹਾਂਗੇ।
मैं पड़ा कौन के पीछे हूँ, मैं तो इनके पीछे पड़ा हूँ।
ਠੀਕ ਹੈ, ਚਲੋ ਧੰਨਵਾਦ ਭੈਣ ਜੀ, ਧੰਨਵਾਦ।
ਖੋਲ ਕੇ ਦੇ ਦਿਓ ਨਾ।
काला प्या तो कहिए।
ਸ਼ੁਰੂ ਤੋਂ ਇੱਥੇ ਰਹਿਣ ਡੇ ਜੇ ਕਿ ਜਾਂ ਪਹਿਲਾਂ ਕਿਤੇ ਹੋਰ ਸੀ?
नहीं जी, पहले तो पीछे तो मैं राजस्थान से।
ਅੱਛਾ, ਪਿੱਛੋਂ ਰਾਜਸਥਾਨ ਦੇ ਜੇ ਤੇ ਇੱਥੇ ਕਦੋਂ ਦੇ?
हाँ जी, इतने मुँह है गई, इतने तो मैं पंद्रह बीस साल है गई।
ਪੰਦਰਾਂ ਵੀਹ ਸਾਲ ਹੋ ਗਏ। ਪੰਦਰਾਂ ਵੀਹ ਸਾਲ ਤੋਂ ਇਦਾਂ ਵਾ ਕਿ ਜਾਂ ਕਿੱਦਾਂ?
ਨਹੀਂ ਤੇ
ਨਹੀਂ, ਤਿੰਨ ਸਾਲ ਹੋ ਗਏ ਜੀ।
ਸਾਲ ਹੋ ਗਏ।
ਚੰਗਾ ਭਲਾ ਸਾਡੇ।
ਅੱਛਾ, ਪਹਿਲਾਂ ਕੰਮਕਾਰ ਕਰਦੇ ਰਹੇ।
ਅੱਜ ਕੰਮ ਕਾਰੋਬਾਰ ਹੁੰਦਾ ਇਹਨੂੰ ਵਿਚਾਰੇ।
ਇੱਥੇ ਆਏ ਨੂੰ ਤਾਂ ਹੈਗੇ ਹੀ ਆਨੂੰ ਪੱਚੀ ਸਾਲ।
ਇੱਥੇ
ਇਹ ਨਿਆਣੇ ਜੰਮੇ ਪਲੇ ਇੱਥੇ ਹੀ, ਪੜ੍ਹਾਈ ਲਿਖਾਈ ਸਭ।
ਰਾਜਸਥਾਨ ਤੋਂ ਪੰਜਾਬ ਆਏ ਪੱਚੀ ਸਾਲ ਹੋ ਗਏ ਤੁਹਾਨੂੰ?
ਪੱਚੀ ਸਾਲ ਹੈਗੇ।
ਠੀਕ ਹੈ।
कोई ना आना ना।
ਚੰਗੇ ਭਲੇ ਇਹ ਹੁਣ ਆ ਕੇ ਵਏ ਅਟੈਕ ਇਹਨਾਂ ਨੂੰ ਤਿੰਨ ਸਾਲ ਹੈਗੀ ਮਤਲਬ।
ਠੀਕ ਹੈ।
ਚੰਗਾ ਭਲਾ ਸਾਡੇ ਘਰ
ਚੰਗਾ ਭਲਾ।
ਕੰਮ ਧੰਦਾ ਕਰ।
ਇਹ ਥਾਂ ਥੂ ਇਹਨਾਂ ਨੇ ਦਈਏ ਪਾਇਓ।
ਜਦੋਂ ਕਰਮਾਂ ਦੇ ਵਿੱਚ।
ਚਲੋ ਕੋਈ ਗੱਲ ਨਹੀਂ। ਏਦਾਂ ਹੀ- ਏਦਾਂ ਹੀ ਆ।
ਚਲੋ ਠੀਕ ਹੈ, ਧੰਨਵਾਦ ਭੈਣ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਚੰਗਾ ਰਾਜੂ।
ਹਾਂ ਹਾਂ, ਆ ਪਾ ਲਓ।